ਕਾਨੂੰਨ ਮੁਤਾਬਕ ਇਹ ਪਰਚਾ ਸਹੀ ਨਹੀਂ ਹੈ ਔਰ ਜਿਹੜੇ ਇਹਦੇ 'ਚ ਇਹਨਾਂ ਨੇ ਐਲੀਗੇਸ਼ਨ ਲਾਏ ਆ, ਉਹ ਵੀ ਗਲਤ ਲਾਏ ਆ। ਸੋ ਇਹ ਜਿਹੜਾ ਪਰਚਾ ਦਰਜ ਹੋਇਆ ਸੀਗਾ, ਪਰਚੇ ਦਰਜ ਹੋਣ ਤੋਂ ਬਾਅਦ ਮੈਂ ਆਪਣੇ ਲੀਗਲ ਰਾਈਟ ਲੈ ਕੇ ਅਫਸਰਾਂ ਤੱਕ ਜਿਹੜਾ ਵੇਟ ਕਰਦਾ ਰਿਹਾ ਵੀ ਮੈਨੂੰ ਡਿਸੀਜਨ ਦੇਣਗੇ। ਮੈਂ ਆਪਣੇ ਫੈਕਟ ਸਾਰੇ ਦੱਸ ਚੁੱਕਾ ਵੀ ਜੇ ਕੋਈ ਨੁਕਸਾਨ ਹੋ ਜਾਂਦਾ ਤਾਂ ਸਿੱਧੇ ਤੌਰ ਤੇ ਇਹ ਉਹ ਅਫਸਰ ਨੇ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਕੇ ਕਾਨੂੰਨ ਮੁਤਾਬਕ ਤਫਤੀਸ਼ ਜਿਹੜੀ ਨਹੀਂ ਕੀਤੀ ਤੇ ਸੱਚ ਸਾਹਮਣੇ ਨਹੀਂ ਲਿਆਂਦਾ। ਜਿਹੜੀ ਪਰਮਿੰਦਰ ਕੌਰ ਨਾਂ ਦੀ ਲੇਡੀ ਨੇ ਦਰਖਾਸਤ ਦਿੱਤੀ ਸੀਗੀ, ਦਰਖਾਸਤ ਦੇ ਕੇ ਉਹ ਜਦੋਂ ਉਹਨੇ ਹਾਲਾਤ ਇਹੋ ਜਿਹੇ ਦੱਸੇ ਵੀ ਉਹਦੇ ਨਾਲ ਕੋਈ ਮਾਰਕੁੱਟ ਕਰਦੇ ਪਏ ਉਹਦੇ ਇਨ-ਲਾਜ਼, ਤੇ ਉਹ ਜਦੋਂ ਇਨ-ਲਾਜ਼ ਮਾਰਕੁੱਟ ਕਰਦੇ ਪਏ ਵੀ ਜੇ ਪੁਲਿਸ ਨਾ ਪਹੁੰਚੀ ਤਾਂ ਉਹਦਾ ਜਾਨੀ ਨੁਕਸਾਨ ਕਰ ਦੇਣਗੇ। ਇਹ ਮਾਨਵਜੀਤ ਢਿੱਲੋਂ ਨੇ ਆ ਕੇ ਉਹਨਾਂ ਮੁਲਾਜ਼ਮਾਂ ਦੇ ਨਾਲ ਜਿਹੜੀ ਸੀ ਬਦਸਲੂਕੀ ਕੀਤੀ ਸੀ। ਇਹ ਅੱਜ ਵੀ ਉਹੀ ਬੰਦਾ ਜਿਹੜਾ ਆ, ਜਿਹੜੇ ਬੰਦੇ ਨੇ ਚੌਦਾਂ ਤਰੀਕ ਨੂੰ ਇਹ ਗਾਲਾਂ ਕੱਢੀਆਂ ਸੀ ਮੁਲਾਜ਼ਮਾਂ ਨੂੰ ਉਸ ਇੰਸੀਡੈਂਟ ਦੌਰਾਨ, ਤੇ ਅੱਜ ਵੀ ਉਹੀ ਕਰਦਾ ਪਿਆ। ਜਿਹੜੀ ਲੜਕੀ ਦਾ ਜਿਹੜਾ ਸਹੁਰਾ ਪਰਿਵਾਰ ਆ, ਉਹ ਸਾਰੇ ਅੰਮ੍ਰਿਤਧਾਰੀ ਨੇ, ਉਹਨਾਂ ਦੇ ਸਿੱਖੀ ਸਰੂਪ ਬਾਰੇ ਮਾੜੇ ਅਲਫਾਜ਼ ਵਰਤੇ ਮੇਰੇ ਸਾਹਮਣੇ। ਉਹਦੀ ਆਵਾਜ਼ ਮੈਂ ਸੁਣੀ ਅੰਦਰ ਬੈਠੇ ਨੇ, ਮੈਂ ਇੱਕ ਮਿੰਟ ਲਈ ਉੱਥੇ ਗਿਆ, ਮੈਂ ਉਹਨੂੰ ਸਿਰਫ ਜਾ ਕੇ ਇਹ ਗੱਲ ਕਹੀ ਵੀ ਤੂੰ ਕਿਸੇ ਦੇ ਖਿਲਾਫ ਜੇ ਹੁਣ ਕੁਝ ਬੋਲਿਆ ਤੇ ਤੇਰੇ ਖਿਲਾਫ ਤੇਰੇ ਹੁਣ ਲੀਗਲ ਪ੍ਰੋਸੀਡਿੰਗ ਵੀ ਹੋ ਜਾਣੀ ਆ, ਤਾਂ ਤੇਰੇ ਖਿਲਾਫ ਅਸੀਂ ਕੁਛ ਨਾ ਕੁਛ ਪ੍ਰੋਸੀਡਿੰਗ ਕਰਾਂਗੇ ਜ਼ਰੂਰ। ਜੇ ਤੂੰ ਰਹਿਣਾ ਇੱਥੇ ਤਾਂ ਮੂੰਹ ਬੰਦ ਕਰ ਲੈ ਤੇ ਤੂੰ ਬੋਲਣਾ ਨਹੀਂ ਕਿਸੇ ਨੂੰ।
Dhillon brother murder case ਨੂੰ ਲੈ ਕੇ ਕਈ ਚਰਚਾਵਾਂ ਪਹਿਲਾਂ ਸੁਰਖੀਆਂ ਦੇ ਵਿੱਚ ਬਣੀਆਂ ਰਹੀਆਂ ਨੇ। ਕਈ ਵਾਰ ਐਸਐਚਓ ਨਵਦੀਪ ਹੋਰਾਂ ਨੂੰ ਪੱਤਰਕਾਰਾਂ ਨੇ ਫੋਨ ਲਗਾਇਆ ਕਿ ਬਈ ਤੁਹਾਡਾ ਜਿਹੜਾ ਹੈਗਾ ਉਹ ਬਿਆਨ ਦੇਣਾ ਬਹੁਤ ਜ਼ਰੂਰੀ ਹੈ, ਪਰ ਉਸ ਸਮੇਂ ਹਾਲਾਤ ਕੁਝ ਹੋਰ ਸੀਗੇ। ਉਸ ਸਮੇਂ ਕਈ ਚੀਜ਼ਾਂ ਚੱਲ ਰਹੀਆਂ ਸੀਗੀਆਂ, ਜਿਸ ਕਾਰਨ ਉਹਨਾਂ ਵੱਲੋਂ ਬਿਆਨ ਨਹੀਂ ਦਿੱਤਾ ਗਿਆ, ਕਈ ਚੀਜ਼ਾਂ ਨਹੀਂ ਦੱਸੀਆਂ ਗਈਆਂ। ਪਰ ਇਸ ਵਕਤ ਐਸਐਚਓ, ਸਾਬਕਾ ਐਸਐਚਓ ਨਵਦੀਪ ਸਿੰਘ ਹੋਰੀ ਸਾਡੇ ਨਾਲ ਨੇ। ਇਹਨਾਂ ਵੱਲੋਂ ਕਈ ਇਲਜ਼ਾਮ ਇਸ ਵਕਤ ਲਗਾਏ ਜਾ ਰਹੇ ਨੇ, ਕਈ ਚੀਜ਼ਾਂ ਨੇ ਇਹਨਾਂ ਵੱਲੋਂ ਫੈਕਟ ਥਰੂ ਦੱਸੀਆਂ ਜਾ ਰਹੀਆਂ ਨੇ, ਉਸ ਬਾਰੇ ਗੱਲਬਾਤ ਵੀ ਕਰਾਂਗੇ ਅਤੇ ਪ੍ਰੋਪਰ ਜੋ ਮਾਮਲਾ ਢਿੱਲੋਂ ਬ੍ਰਦਰ ਮਰਡਰ ਕੇਸ ਰਿਹਾ, ਉਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਉਂ ਐਸਐਚਓ ਨਵਦੀਪ ਹੋਰਾਂ ਦੇ ਉੱਪਰ ਇਲਜ਼ਾਮ ਲੱਗੇ, ਕੀ ਉਸ ਦਿਨ ਵਾਕਿਆ ਹੋਇਆ ਸੀ, ਉਸ ਬਾਰੇ ਵੀ ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਪਹਿਲਾਂ ਤਾਂ ਸ਼ੁਕਰੀਆ ਸਮਾਂ ਦੇਣ ਲਈ।
ਧੰਨਵਾਦ ਜੀ, ਧੰਨਵਾਦ।
ਅੱਛਾ, ਸਿੱਧੇ ਕੋਸ਼ ਸਵਾਲ ਉੱਤੇ ਹੀ ਆਉਣਾ ਵਾ, ਤੁਸੀਂ ਇੰਨੇ ਚਿਰ ਤੋਂ ਬਾਅਦ ਕਿਉਂ ਤੁਸੀਂ ਹੁਣ ਮੀਡੀਆ ਦੇ ਸਾਹਮਣੇ ਆ ਰਹੇ ਹੋ?
ਦੇਖੋ ਜੀ, ਪੰਦਰਾਂ ਦਸੰਬਰ ਨੂੰ ਮੇਰੀ ਬੇਲ ਹੋਈ ਸੀ। ਉਸ ਤੋਂ ਪਹਿਲਾਂ ਪਰਚਾ ਜਿਹੜਾ ਦਰਜ ਹੋਇਆ ਸੀਗਾ ਉਹ ਹੋਇਆ ਸੀ ਤਿੰਨ ਸਤੰਬਰ ਨੂੰ। ਤਿੰਨ ਸਤੰਬਰ ਤੋਂ ਮੈਂ ਕੋਰਟ ਦੇ ਥਰੂ, ਕਿਉਂਕਿ ਮੇਰੇ ਨਾਲ ਜਿਹੜਾ ਜਸਟਿਸ ਨਹੀਂ ਹੋਇਆ ਸੀਗਾ, ਮੈਂ ਕੋਰਟ ਦੇ ਥਰੂ ਬੇਲ ਲੈਣ ਦੀ ਕੋਸ਼ਿਸ਼ ਕਰਦਾ ਪਿਆ ਸੀ। ਜਦੋਂ ਮੈਨੂੰ ਕੋਰਟ ਨੇ ਲਿਬਰਟੀ ਦਿੱਤੀ ਤੇ ਮੈਂ ਇਨਵੈਸਟੀਗੇਸ਼ਨ ਆ ਕੇ ਜੁਆਇਨ ਕੀਤੀ। ਮੈਂ ਸਾਰੇ ਫੈਕਟਸ ਜਿਹੜੇ ਸੀਗੇ ਉਹ ਪੁਲਿਸ ਆਫਿਸਰਾਂ ਨੂੰ ਦੱਸਦਾ ਰਿਹਾ ਟਾਈਮ ਟੂ ਟਾਈਮ। ਸਾਰੇ ਸੀਨੀਅਰ ਆਫਿਸਰ ਨੂੰ ਮੈਂ ਵਿਦ ਫੈਕਟਸ ਜਿਹੜੇ ਸਾਰੇ ਦੱਸ ਦਿੱਤੇ ਆ। ਔਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਨੂੰ ਉਮੀਦ ਸੀਗੀ ਵੀ ਇਹ ਜਿਹੜੀ ਚੀਜ਼ ਹੈ ਇਹਨੂੰ ਫਾਈਨਲ ਰੂਪ ਜਿਹੜਾ ਦਿੱਤਾ ਜਾਊਗਾ।
ਕਾਨੂੰਨ ਮੁਤਾਬਕ ਇਹ ਪਰਚਾ ਸਹੀ ਨਹੀਂ ਹੈ ਔਰ ਜਿਹੜੇ ਇਹਦੇ 'ਚ ਇਹਨਾਂ ਨੇ ਐਲੀਗੇਸ਼ਨ ਲਾਏ ਆ, ਉਹ ਵੀ ਗਲਤ ਲਾਏ ਆ ਕਿ ਝੂਠੇ ਲਾਏ ਆ। ਔਰ ਇਸ ਸਾਰੀ ਸਟੋਰੀ ਦਾ ਜਿਹੜਾ ਕਰਤਾ ਧਰਤਾ ਆ, ਉਹ ਮੈਂ ਉਹਨਾਂ ਨੂੰ ਤਾਂ ਨਹੀਂ ਕਹੂੰਗਾ ਮਾਨਵ ਉੱਪਲ ਨੂੰ, ਕਿਉਂਕਿ ਕਿਸੇ ਬੰਦੇ ਦੀ ਦਰਖਾਸਤ ਦੇਣ ਜਾਂ ਇਨਫੋਰਮੇਸ਼ਨ ਦਾ ਰਾਈਟ ਆ, ਉਸ ਨੂੰ ਤਸਦੀਕ ਕਰਨਾ ਜਿਹੜਾ ਆ ਉਹ ਐਸਐਚਓ ਦਾ ਫਰਜ਼ ਆ। ਮੈਂ ਵੀ ਉੱਨੀ ਵਾਰੀ ਐਸਐਚਓ ਰਿਹਾ, ਮੈਂ ਕਦੀ ਇਹੋ ਜਿਹਾ ਐਲੀਗੇਸ਼ਨ ਕਿਸੇ ਦਾ ਸੁਣ ਕੇ ਕੋਈ ਡਿਸੀਜਨ ਨਹੀਂ ਦਿੱਤਾ, ਪਰ ਇਸ ਬੰਦੇ ਨੇ ਇਹ ਜਾਣਦੇ ਬੁੱਝਦੇ ਵੀ ਇਹ ਤਿੰਨ ਸਰਵਿੰਗ ਪੁਲਿਸ ਕਰਮਚਾਰੀ ਆ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਅਸੀਂ ਕਰਦੇ ਪਏ ਆ। ਸੋ ਇਹ ਜਿਹੜਾ ਪਰਚਾ ਦਰਜ ਹੋਇਆ ਸੀਗਾ, ਪਰਚੇ ਦਰਜ ਹੋਣ ਤੋਂ ਬਾਅਦ ਮੈਂ ਆਪਣੇ ਲੀਗਲ ਰਾਈਟ ਲੈ ਕੇ ਅਫਸਰਾਂ ਤੱਕ ਜਿਹੜਾ ਵੇਟ ਕਰਦਾ ਰਿਹਾ ਵੀ ਮੈਨੂੰ ਡਿਸੀਜਨ ਦੇਣਗੇ। ਮੈਂ ਆਪਣੇ ਫੈਕਟ ਸਾਰੇ ਦੱਸ ਚੁੱਕਾ ਇਹਨਾਂ ਨੂੰ। ਤੇ ਹੁਣ ਮੈਨੂੰ ਇਹ ਲੱਗਿਆ, ਜਿੱਦਾਂ ਮੇਰੇ ਫਾਦਰ ਸਾਹਿਬ ਲਗਾਤਾਰ ਹੀ ਇਸ ਪਰੇਸ਼ਾਨੀ ਦੇ ਵਿੱਚ ਸੀਗੇ, ਜਿਹਦੇ ਸੰਬੰਧ ਚ ਅੱਜ ਤੋਂ ਛੇ ਦਿਨ ਪਹਿਲਾਂ ਮੈਂ ਜਿਹੜੀਆਂ ਆ ਦਰਖਾਸਤਾਂ ਦਿੱਤੀਆਂ ਸੀ ਸਾਰੀਆਂ ਅਥਾਰਟੀਆਂ ਨੂੰ ਵੀ ਇਹਦੇ ਨਾਲ ਕਿਸੇ ਨਾ ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ। ਜਿਵੇਂ ਲੇਡੀ ਕਾਂਸਟੇਬਲ ਜਗਜੀਤ ਕੌਰ ਆ, ਜਿਹਦੀ ਦਰਖਾਸਤ 'ਤੇ ਅਸੀਂ ਕਾਰਵਾਈ ਕੀਤੀ ਸੀ ਮਾਨਵ ਢਿੱਲੋਂ ਦੇ ਖਿਲਾਫ, ਉਹਦੀ ਮਦਰ ਵੀ ਐਕਸਪਾਇਰ ਹੋ ਗਈ ਸੀ, ਉਸ ਸਮੇਂ ਮੈਂ ਇੱਥੇ ਹੈ ਨਹੀਂ ਸੀ। ਹੁਣ ਵੀ ਮੈਂ ਇਹਨਾਂ ਨੂੰ ਕਹਿ ਕੇ ਆਇਆ ਸੀ ਛੇ ਦਿਨ ਪਹਿਲਾਂ ਵੀ ਜੇ ਕੋਈ ਨੁਕਸਾਨ ਹੋ ਜਾਂਦਾ ਤਾਂ ਸਿੱਧੇ ਤੌਰ ਤੇ ਇਹ ਉਹ ਅਫਸਰ ਨੇ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਕੇ ਕਾਨੂੰਨ ਮੁਤਾਬਕ ਤਫਤੀਸ਼ ਜਿਹੜੀ ਨਹੀਂ ਕੀਤੀ ਤੇ ਸੱਚ ਸਾਹਮਣੇ ਨਹੀਂ ਲਿਆਂਦਾ। ਅੱਜ ਮੈਨੂੰ ਲੱਗਿਆ ਵੀ ਜੇ ਮੈਂ ਹੁਣ ਵੀ ਇਹ ਚੁੱਪ ਰਿਹਾ ਨਾ, ਤਾਂ ਇਸ ਤੋਂ ਬਾਅਦ ਜਿਹੜਾ ਆ ਮੈਨੂੰ ਨਹੀਂ ਲੱਗਦਾ ਵੀ ਆਪਾਂ ਮੈਂ ਕਦੀ ਕਿਸੇ ਨੂੰ ਦੱਸ ਵੀ ਪਾਊਂਗਾ, ਕਿਉਂਕਿ ਇਕੱਲੇ ਇਕੱਲੇ ਨੂੰ ਦੱਸਣਾ, ਫੈਕਟਸ ਜਿਹੜਾ ਦੱਸਣਾ ਬਹੁਤ ਔਖਾ। ਮੈਂ ਦੇਖਦਾ ਵੀ ਜਿਹੜੀ Facebook ਦੇ ਥੱਲੇ ਜਦੋਂ ਕੋਈ ਪੋਸਟ ਪੈ ਜਾਂਦੀ ਹੈ ਤਾਂ ਪੁਲਿਸ ਨੂੰ ਕਿੱਦਾਂ ਗਾਲਾਂ ਕੱਢੀਆਂ ਜਾਂਦੀਆਂ। ਕੀ ਕਦੇ ਤੁਸੀਂ ਮਹਿਸੂਸ ਕੀਤਾ ਵੀ ਜੇ ਉਹ ਪੁਲਿਸ ਅਫਸਰ ਨੇ ਆਪਣੀ ਸਹੀ ਡਿਊਟੀ ਕੀਤੀ ਹੈ, ਉਹਨਾਂ ਦੀ ਮਾਨਸਿਕ ਦਸ਼ਾ ਜੋ ਮਰਜ਼ੀ ਹੋਵੇ, ਜਿਹੜੇ ਬੰਦਿਆਂ ਨੇ ਇਹ ਕ੍ਰਾਈਮ ਕੀਤਾ, ਮੇਰਾ ਉਹਦੇ ਨਾਲ ਕੀ ਕੰਸਰਨ ਹੈ? ਕਿ ਇਸ ਬੰਦੇ ਨੇ ਤੁਹਾਡੇ ਜੋ ਜਿਹੜੇ ਬੰਦੇ ਥੱਲੇ ਪੋਸਟਾਂ ਦੇ ਉੱਤੇ ਕਮੈਂਟ ਪਾਉਂਦੇ ਨੇ, ਕਿਹੜਾ ਇੱਕ ਨੰਬਰ ਥਾਣੇ ਥਾਣੇ ਜਲੰਧਰ ਜਾ ਕੇ ਜਿਹਨੇ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ? ਇਹ ਸੋਚ ਸਮਝ ਕੇ ਪਾਇਆ ਕਰੋ, ਉੱਥੇ ਜਾ ਕੇ ਤਸਦੀਕ ਕਰਕੇ ਪਾਇਆ ਕਰੋ। ਸਾਰਿਆਂ ਦੇ ਨੰਬਰ ਹੈਗੇ ਐਸਐਚਓ ਦੇ, ਪੁੱਛੋ ਉਹਨਾਂ ਨੂੰ ਵੀ ਉਦਣ ਹੋਇਆ ਕੀ ਸੀ। ਹੁਣ ਤੁਹਾਨੂੰ ਮੈਂ ਦੱਸਦਾ ਸਟੋਰੀ ਉਹ ਹੋਈ ਕੀ ਸੀ। ਹੁਣ ਜਦੋਂ ਇਹ ਦਰਖਾਸਤ ਕੋਈ ਇਹਦੀ ਪਰਮਿੰਦਰ ਕੌਰ ਨਾਂ ਦੀ ਲੇਡੀ ਨੇ ਦਰਖਾਸਤ ਦਿੱਤੀ ਸੀਗੀ, ਦਰਖਾਸਤ ਦੇ ਕੇ ਉਹ ਜਦੋਂ ਉਹਨੇ ਹਾਲਾਤ ਇਹੋ ਜਿਹੇ ਦੱਸੇ ਵੀ ਉਹਦੇ ਨਾਲ ਕੋਈ ਮਾਰਕੁੱਟ ਕਰਦੇ ਪਏ ਉਹਦੇ ਇਨ-ਲਾਜ਼, ਤੇ ਉਹ ਜਦੋਂ ਇਨ-ਲਾਜ਼ ਮਾਰਕੁੱਟ ਕਰਦੇ ਪਏ ਵੀ ਜੇ ਪੁਲਿਸ ਨਾ ਪਹੁੰਚੀ ਤਾਂ ਉਹਦਾ ਜਾਨੀ ਨੁਕਸਾਨ ਕਰ ਦੇਣਗੇ। ਇਮੀਡੀਏਟਲੀ ਉਹਨੂੰ ਪੁਲਿਸ ਜਿਹੜੀ ਆ ਨੇ ਉੱਥੇ ਜਾ ਕੇ ਹੈਲਪ ਦਿੱਤੀ ਆ, ਹੈਲਪ ਦੇ ਕੇ ਉਹਦੇ ਘਰ ਦੇ ਇਕੱਠੇ ਕੀਤੇ ਆ, ਇਕੱਠੇ ਕਰਕੇ ਜਿਹੜਾ ਉਹਨਾਂ ਨੂੰ ਕਾਉਂਸਲਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਉਹਨਾਂ ਦੀ ਡਿਊਟੀ ਬਣਦੀ ਸੀ ਉਹ ਕੀਤੀ। ਜਦੋਂ ਹੱਲ ਨਹੀਂ ਨਿਕਲਿਆ ਤੇ ਫਿਰ ਸੋਲਾਂ ਤਰੀਕ ਦਾ ਟਾਈਮ ਦੇ ਦਿੱਤਾ ਅਗਸਤ ਦਾ, ਕਿਉਂਕਿ ਪੰਦਰਾਂ ਅਗਸਤ ਨੂੰ ਫੰਕਸ਼ਨ ਸੀਗਾ, ਸਾਰਿਆਂ ਦੀ ਡਿਊਟੀਆਂ ਲੱਗੀਆਂ ਹੋਈਆਂ ਸੀ। ਹੁਣ ਸੋਲਾਂ ਅਗਸਤ ਨੂੰ ਉਹ ਫਿਰ ਪੁਲਿਸ ਆਫੀਸਰ ਉਹਨੂੰ ਮੈਟਰ ਨੂੰ ਡੀਲ ਕਰਦੇ ਪਏ ਸੀਗੇ, ਤਾਂ ਇਹ ਮਾਨਵਜੀਤ ਢਿੱਲੋਂ ਨੇ ਆ ਕੇ ਉਹਨਾਂ ਮੁਲਾਜ਼ਮਾਂ ਦੇ ਨਾਲ ਜਿਹੜੀ ਸੀ ਬਦਸਲੂਕੀ ਕੀਤੀ ਸੀ।
ਜਦੋਂ ਇਹ ਸਾਰਾ ਲੜਾਈ ਦਾ ਮਾਹੌਲ ਗਰਮਾ ਗਿਆ ਉੱਥੇ, ਉਸੇ ਟਾਈਮ ਹੀ ਜਦੋਂ ਮੈਂ ਮੌਕੇ 'ਤੇ ਪਹੁੰਚਿਆ, ਪਹਿਲਾਂ ਮੈਂ ਡੀਲ ਨਹੀਂ ਕੀਤਾ ਉਹਨਾਂ ਨੂੰ। ਜਦੋਂ ਮੈਂ ਜਾ ਕੇ ਦੇਖਿਆ ਵੀ ਇਹ ਲੜਾਈ ਜਿਹੜੀ ਆ ਹੋਣ ਨੂੰ ਲਗਭਗ ਰੈਡੀ ਹੋਈ ਆ, ਉਸੇ ਟਾਈਮ 'ਤੇ ਮੇਰੀ ਐਂਟਰੀ ਹੋ ਜਾਂਦੀ ਉੱਥੇ। ਅਤੇ ਮੈਂ ਇਹਨਾਂ ਨੂੰ ਕਿਹਾ ਵੀ ਜਿਹੜਾ ਰਸ਼ ਹੈ ਇੱਥੋਂ ਘਟਾਓ, ਕਿਉਂਕਿ ਚਾਲੀ ਪੰਤਾਲੀ ਜਾਣੇ ਉੱਥੇ ਸੀਗੇ ਉਸ ਟਾਈਮ ਦੇ ਉੱਤੇ। ਜੇ ਅੰਦਰ ਉੱਥੇ ਕੋਈ ਮਰਡਰ ਹੋ ਜਾਂਦਾ, ਉਹਦੇ ਵਾਸਤੇ ਰਿਸਪੋਂਸੀਬਲ ਕੌਣ ਸੀ? ਜਾਂ ਕੋਈ ਲੜਾਈ ਹੋ ਜਾਂਦੀ, ਫਿਰ ਤੇ ਇਹੀ ਕਹਿਣਾ ਸੀ ਨਾ ਐਸ ਐਚ ਓ ਦੀ ਹਾਜ਼ਰੀ 'ਚ ਦੇਖੋ ਜੀ ਉੱਥੇ ਮਰਡਰ ਹੋ ਗਿਆ, ਇਹ ਲੜਾਈ ਹੋ ਗਈ, ਸਿਰ ਫਟ ਗਿਆ ਜੀ। ਸੋ ਜਿਹੜੇ ਬੰਦੇ ਬੇਫਾਲਤੂ ਬੰਦੇ ਸੀ, ਜਿਨ੍ਹਾਂ ਦਾ ਮੈਟਰ ਨਾਲ ਰਿਲੇਸ਼ਨ ਨਹੀਂ ਸੀ, ਉਹ ਬਾਹਰ ਕੱਢ ਦਿੱਤੇ ਗਏ ਅਤੇ ਜਿਹੜੇ ਬਾਕੀ ਦੇ ਬੰਦਿਆਂ ਨੂੰ ਜਿਹੜਾ ਸੀਗਾ ਉਹ ਅੰਦਰ ਰਹਿਣ ਦਿੱਤਾ ਗਿਆ। ਉਸ ਤੋਂ ਪਹਿਲਾਂ ਮੈਂ ਜਦੋਂ ਇਹਨਾਂ ਨੂੰ ਪੁੱਛਿਆ ਮੁਲਾਜ਼ਮਾਂ ਨੂੰ ਵੀ ਹੋਇਆ ਕੀ ਅੰਦਰ, ਬਲਵਿੰਦਰ ਨੂੰ ਅਤੇ ਜਗਜੀਤ ਕੌਰ ਨੂੰ, ਇਹਨਾਂ ਨੇ ਸਾਰੀ ਸਟੋਰੀ ਜਿਹੜੀ ਸੀ ਮੈਨੂੰ ਦੱਸੀ ਵੀ ਆਹ ਕੁਛ ਹੋਇਆ। ਇਹ ਅੱਜ ਵੀ ਉਹੀ ਬੰਦਾ ਜਿਹੜਾ ਆ, ਜਿਹੜੇ ਬੰਦੇ ਨੇ ਚੌਦਾਂ ਤਰੀਕ ਨੂੰ ਗਾਲਾਂ ਕੱਢੀਆਂ ਸੀ ਮੁਲਾਜ਼ਮਾਂ ਨੂੰ ਉਸ ਇੰਸੀਡੈਂਟ ਦੌਰਾਨ, ਅਤੇ ਅੱਜ ਵੀ ਉਹੀ ਕਰਦਾ ਪਿਆ। ਫਿਰ ਮੈਂ ਉਹ ਲੜਕੀ ਨੂੰ ਪੁੱਛਿਆ ਵੀ ਭਾਈ ਉਹ ਤੇਰਾ ਰਿਸ਼ਤੇਦਾਰ ਆ, ਕੌਣ ਆ ਬੰਦਾ? ਇਹ ਕਹਿੰਦੀ ਮੇਰਾ ਰਿਸ਼ਤੇਦਾਰ ਨਹੀਂ ਹੈ, ਮੇਰੇ ਭਰਾ ਦੇ ਦੋਸਤ ਦਾ ਗਾਂਹ ਅੱਗੇ ਦੋਸਤ ਹੈ। ਉਹ ਹੁਣ ਚੌਥੀ ਜਗ੍ਹਾ ਦੇ ਉੱਤੇ ਆ ਗਿਆ। ਫਿਰ ਮੈਂ ਉਸ ਬੰਦੇ ਨੂੰ ਬੁਲਾਇਆ ਵੀ ਤੁਸੀਂ ਆਓ ਤਾਂ ਸਹੀ। ਜਦੋਂ ਉਹਨੂੰ ਬੁਲਾ ਕੇ ਪੁੱਛਿਆ ਤਾਂ ਉਹਨਾਂ ਨੇ ਜਿਹੜੀ ਲੜਕੀ ਦਾ ਜਿਹੜਾ ਸਹੁਰਾ ਪਰਿਵਾਰ ਆ ਉਹ ਸਾਰੇ ਅੰਮ੍ਰਿਤਧਾਰੀ ਨੇ, ਉਹਨਾਂ ਦੇ ਸਿੱਖੀ ਸਰੂਪ ਬਾਰੇ ਮਾੜੇ ਅਲਫਾਜ਼ ਵਰਤੇ ਮੇਰੇ ਸਾਹਮਣੇ 'ਚ। ਜਦੋਂ ਉਹਨੂੰ ਮੈਂ ਰੋਕਿਆ ਤਾਂ ਉਹਨੇ ਲੂਜ਼ ਟਾਕ ਕਰਨੀ ਸ਼ੁਰੂ ਕਰ ਦਿੱਤੀ। ਹੁਣ ਇਸ ਸਾਰੇ ਐਪੀਸੋਡ 'ਚ ਜਦੋਂ ਮੈਨੂੰ ਲੱਗਿਆ ਵੀ ਇਹ ਬੰਦਾ ਕਿਸੇ ਪਾਸੇ ਇਹਨਾਂ ਨੂੰ ਰਾਜੀਨਾਮਾ ਜਾਂ ਇਹਨਾਂ ਦੀ ਆਪਸੀ ਮਿਊਚੁਅਲ ਅੰਡਰਸਟੈਂਡਿੰਗ ਹੁਣ ਨਹੀਂ ਦੇਗਾ, ਉਹਨੂੰ ਮੈਂ ਕਿਹਾ ਵੀ ਤੂੰ ਮੇਰੇ ਕਮਰੇ ਤੋਂ ਬਾਹਰ ਚਲਾ ਜਾ। ਉਹ ਬਾਹਰ ਜਾ ਕੇ ਉੱਥੇ ਜਾ ਕੇ ਮੁਲਾਜ਼ਮਾਂ ਨੇ ਉਹਨੂੰ ਬਾਹਰ ਭੇਜ ਦਿੱਤਾ। ਜਦੋਂ ਬਾਹਰ ਜਾ ਕੇ ਉਹ ਫਿਰ ਉੱਚੀ ਉੱਚੀ ਬੋਲਣ ਲੱਗ ਪਿਆ। ਇਹ ਜਿਹੜੀਆਂ ਗੱਲਾਂ ਕਰਦੇ ਨੇ ਵੀ ਕੈਮਰੇ ਦੇ ਸਾਹਮਣੇ ਕਰੋ, ਉਹ ਕਰੋ, ਇਹ ਵਾਕਈ ਹੋਇਆ, ਕਿਉਂਕਿ ਜਦੋਂ ਉਹਨੇ ਮੁਲਾਜ਼ਮਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਮੁਲਾਜ਼ਮਾਂ ਨੇ ਉਹਨੂੰ ਸਮਝਾਇਆ ਵੀ ਭਾਈ ਤੂੰ ਇਹ ਕੰਮ ਨਾ ਕਰ, ਜੇ ਤੂੰ ਨਾ ਕੀਤਾ ਤੇ ਫਿਰ ਤੇਰੇ ਖਿਲਾਫ ਕਾਰਵਾਈ ਹੋ ਜਾਣੀ ਹੈ। ਤੇ ਚਲੋ ਜਦੋਂ ਉਹਦੀ ਆਵਾਜ਼ ਮੈਂ ਸੁਣੀ ਅੰਦਰ ਬੈਠੇ ਨੇ, ਮੈਂ ਇੱਕ ਮਿੰਟ ਲਈ ਉੱਥੇ ਗਿਆ, ਮੈਂ ਉਹਨੂੰ ਸਿਰਫ ਜਾ ਕੇ ਇਹ ਗੱਲ ਕਹੀ ਵੀ ਤੂੰ ਕਿਸੇ ਦੇ ਖਿਲਾਫ ਜੇ ਹੁਣ ਕੁਛ ਬੋਲਿਆ ਤੇ ਤੇਰੇ ਖਿਲਾਫ ਤੇਰੇ ਹੁਣ ਲੀਗਲ ਪ੍ਰੋਸੀਡਿੰਗ ਵੀ ਹੋ ਜਾਣੀ ਆ, ਤਾਂ ਤੇਰੇ ਖਿਲਾਫ ਅਸੀਂ ਕੁਛ ਨਾ ਕੁਛ ਪ੍ਰੋਸੀਡਿੰਗ ਕਰਾਂਗੇ ਜ਼ਰੂਰ। ਜੇ ਤੂੰ ਰਹਿਣਾ ਇੱਥੇ ਤਾਂ ਮੂੰਹ ਬੰਦ ਕਰ ਲੈ ਤੇ ਤੂੰ ਬੋਲਣਾ ਨਹੀਂ ਕਿਸੇ ਨੂੰ ਇਹਨਾਂ ਦੇ ਅਗੇਂਸਟ। ਇਹ ਆਪੇ ਹੀ ਦੋਵੇਂ ਧਿਰਾਂ ਜਿਹੜੀਆਂ ਇਹਨਾਂ ਦੇ ਮੋਹਤਬਰ ਬੰਦੇ ਇਹ ਆਪਸ 'ਚ ਗੱਲ ਕਰਨ, ਤੇਰੇ ਕਰਕੇ ਇਹ ਫੈਸਲਾ ਨਹੀਂ ਹੋ ਰਿਹਾ। ਇਹ ਗੱਲ ਉਹਨੂੰ ਸਮਝਾਈ ਗਈ। ਇੰਨੀ ਗੱਲ ਕਰਨ ਤੋਂ ਬਾਅਦ ਮੈਂ ਅੰਦਰ ਆ ਗਿਆ। ਉਹ ਕੰਪਲੇਂਟ ਜਿਹੜੀ ਮੈਨੂੰ ਲੇਡੀ ਕਾਂਸਟੇਬਲ ਜਗਜੀਤ ਕੌਰ ਨੇ ਦਿੱਤੀ ਸੀ, ਉਹ ਮੈਂ ਡਿਊਟੀ ਆਫੀਸਰ ਨੂੰ ਦੇ ਕੇ ਤੇ ਮੈਂ ਉਸ ਤੋਂ ਬਾਅਦ ਥਾਣੇ ਚਲਾ ਜਾਂਦਾ। ਮੇਰਾ ਉਹਦੇ ਨਾਲ ਇੰਨਾ ਹੀ ਪਾਰਟ ਹੈ। ਹੁਣ ਉਸ ਤੋਂ ਬਾਅਦ ਮੁੜ ਕੇ ਇਹਨਾਂ ਦਾ ਆਪਸ ਦੇ ਵਿੱਚ ਰਾਜੀਨਾਮਾ ਹੋ ਗਿਆ। ਉਹੀ ਜਿਹੜੀ ਪੁਲਿਸ ਪਾਰਟੀ ਸੀ ਇਹਦੇ ਘਰ ਜਾਂਦੀ ਆ, ਪਰਮਿੰਦਰ ਕੌਰ ਦਾ ਸਮਾਨ ਵੀ ਦਵਾਤਾ। ਉਸ ਬੰਦੇ ਦੇ ਖਿਲਾਫ ਦਰਖਾਸਤ ਹਲੇ ਖੜ੍ਹੀ ਸੀ। ਜਦੋਂ ਸੱਤ ਵਜੇ ਸਾਰੀ ਪ੍ਰੋਸੀਡਿੰਗ ਕਰਨ ਤੋਂ ਬਾਅਦ ਥਾਣੇਦਾਰ ਜਸਵਿੰਦਰ ਸਿੰਘ ਜਿਹੜਾ ਆ, ਉਹਨੇ ਉਹਨੂੰ ਪੁੱਛਿਆ ਵੀ ਭਾਈ ਤੇਰੇ ਖਿਲਾਫ ਦਰਖਾਸਤ ਹੈ, ਉਹਦੀ ਕਾਉਂਸਲਿੰਗ ਕੀਤੀ, ਨਹੀਂ ਰਿਜ਼ਲਟ ਨਿਕਲਦਾ ਦੇਖ ਕੇ ਉਹਦੇ ਖਿਲਾਫ ਜਿਹੜੀ ਆ ਰੋਕੂ ਕਾਰਵਾਈ ਸੱਤ ਇਕਵੰਜਾ ਕਰ ਦਿੱਤੀ।
ਹੁਣ ਉਹ ਸੱਤ ਇਕਵੰਜਾ ਦੇ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਹਨੂੰ ਥਾਣੇ ਉੱਥੇ ਸੌਰੀ ਸਿਵਲ ਹਸਪੀਟਲ ਲੈ ਗਏ। ਸਿਵਲ ਹਸਪੀਟਲ ਲਿਜਾ ਕੇ ਉਹਦਾ ਜਾ ਕੇ ਮੈਡੀਕਲ ਕਰਵਾਇਆ ਗਿਆ ਇਮੀਡੀਏਟਲੀ। ਫਿਰ ਥਾਣੇ ਜਦੋਂ ਲਿਆਂਦਾ, ਉਹਦੇ ਫਾਦਰ ਆਏ ਹੋਏ ਸੀ ਇੱਥੇ, ਸਰਦਾਰ ਜਤਿੰਦਰਪਾਲ ਸਿੰਘ ਢਿੱਲੋਂ ਨਹੀਂ ਆਏ ਹੋਏ ਸੀ। ਹੁਣ ਢਿੱਲੋਂ ਸਾਹਿਬ ਨੇ ਆ ਕੇ ਮੈਨੂੰ ਕਿਹਾ ਵੀ ਵੀ ਇੱਦਾਂ ਮੇਰਾ ਜਿਹੜਾ ਬੇਟਾ ਹੈ ਇੱਦਾਂ ਵੀ, ਮੈਂ ਉਹਨੂੰ ਦੱਸਿਆ ਵੀ ਹੁਣ ਤੱਕ ਤਾਂ ਆਪਾਂ ਪ੍ਰੋਸੀਡਿੰਗ ਕਰ ਚੁੱਕੇ ਹਾਂ, ਜੇ ਆਪਾਂ ਇਹ ਹੁਣ ਆਪਾਂ ਇਹਨੂੰ ਚੇਂਜ ਨਹੀਂ ਕਰ ਸਕਦੇ, ਕੱਲ੍ਹ ਨੂੰ ਮਾਰਨਿੰਗ ਦੇ ਵਿੱਚ ਦੇਖ ਲਾਂਗੇ ਆਪਾਂ ਕੀ ਕਰਨਾ। ਉਹ ਆਪਣੇ ਬੇਟੇ ਨੂੰ ਮਿਲੇ, ਮਿਲ ਮੁਲ ਕੇ ਉਸ ਤੋਂ ਬਾਅਦ ਉਹ ਚਲੇ ਗਏ ਉੱਥੋਂ। ਉਨੀ ਦੇਰ ਤੱਕ ਇਹ ਸਾਰੇ ਐਪੀਸੋਡ ਸੰਬੰਧੀ ਨਾ ਤਾਂ ਕਿਸੇ ਨੇ, ਜਿਹੜੇ ਬੰਦੇ ਉਸ ਸਮੇਂ ਮੌਕੇ ਦੇ ਉੱਤੇ ਹਾਜ਼ਰ ਸੀ, ਜਿੱਦਾਂ ਭਗਵੰਤ ਪੰਤਾ, ਪਰਮਿੰਦਰ ਕੌਰ, ਜਤਿੰਦਰਪਾਲ ਸਿੰਘ ਢਿੱਲੋਂ ਨੇ, ਹੋਰ ਜਿਹੜੇ ਇਹਨਾਂ ਨਾਲ ਵੀਹ ਪੱਚੀ ਜਣੇ ਹੋਰ ਆਏ ਸੀ, ਇਹ ਇਹਨਾਂ ਨੇ ਕਿਸੇ ਧਿਰ ਨੂੰ, ਕਿਸੇ ਅਧਿਕਾਰੀ ਨੂੰ ਕੋਈ ਦਰਖਾਸਤ ਨਹੀਂ ਦਿੱਤੀ। ਉਸ ਤੋਂ ਅਗਲੇ ਦਿਨ ਸਵੇਰ ਦਾ ਟਾਈਮ ਹੋ ਗਿਆ, ਸਵੇਰੇ ਮੈਡੀਕਲ ਫੇਰ ਕਰਵਾ ਕੇ ਕੋਰਟ 'ਚ ਪੇਸ਼ ਕਰ ਦਿੱਤਾ ਗਿਆ। ਪੇਸ਼ ਹੋਣ ਤੋਂ ਬਾਅਦ ਮੁੜ ਕੇ ਇਹ ਚਾਰ ਵਜੇ ਜਿਹੜੇ ਥਾਣੇਦਾਰ ਨੇ ਇਹਦੇ ਖਿਲਾਫ ਕਾਰਵਾਈ ਕੀਤੀ ਸੀ, ਉਸੇ ਦੇ ਨਾਲ ਹੀ ਇਹ ਵਾਪਸ ਆਇਆ ਥਾਣੇ। ਇਹਨੇ ਆਪਣਾ ਸਮਾਨ ਲਿਆ, ਮੈਨੂੰ ਸੌਰੀ ਫੀਲ ਕਰਕੇ ਗਿਆ ਵੀ ਮੇਰੇ ਕੋਲੋਂ ਗਲਤੀ ਹੋ ਗਈ ਹੈ। ਇਹਦੇ ਨਾਲ ਇੱਕ ਮੁੰਡਾ ਹੋਰ ਸੀ, ਮੈਨੂੰ ਪਤਾ ਨਹੀਂ ਉਹਦਾ ਕੀ ਨਾਮ ਹੈ, ਉਹਨੇ ਕੁਛ ਮੇਰੇ ਨਾਲ ਗੱਲ ਵੀ ਕੀਤੀ ਵੀ ਆਹ ਹੀ ਗੱਲ ਕਰਕੇ, ਤੇ ਉਹ ਦੂਸਰੇ ਲੜਕੇ ਨੇ ਵੀ ਕਿਹਾ ਵੀ ਹਾਂਜੀ ਗਲਤੀ ਸੀਗੀ। ਚਲੋ ਚਲੇ ਜਾਂਦੇ ਆ। ਚਾਰ ਘੰਟੇ ਬਾਅਦ ਇਹ ਐਪੀਸੋਡ ਵਾਪਰ ਗਿਆ। ਹੁਣ ਮੇਰਾ ਸਵਾਲ ਇਹ ਆ ਵੀ ਇਹ ਚੌਵੀ ਘੰਟਿਆਂ ਦੇ ਵਿੱਚ ਜੇ ਕਿਸੇ ਨਾਲ ਕੋਈ ਵਾਰਦਾਤ ਹੋ ਗਈ, ਇਸ ਸੰਬੰਧ ਦੇ ਵਿੱਚ ਜਦੋਂ ਜਸ਼ਨਵੀਰ ਨੂੰ ਵੀ ਪਤਾ ਲੱਗ ਗਿਆ ਸੀ, ਤੁਹਾਡੇ ਕਹਿਣ ਦੇ ਅਕੋਰਡਿੰਗਲੀ ਵੀ ਉਹਨੂੰ ਪਤਾ ਲੱਗ ਗਿਆ ਸੀ ਉਹਦੇ, ਕੀ ਉਹਨੇ ਕੰਪਲੇਂਟ ਕੀਤੀ? ਕੀ ਮਾਨਵਜੀਤ ਸਿੰਘ ਉੱਪਲ ਨੇ ਕੋਈ ਕੰਪਲੇਂਟ ਕੀਤੀ? ਕੀ ਜਤਿੰਦਰਪਾਲ ਢਿੱਲੋਂ ਨੇ ਕੰਪਲੇਂਟ ਕੀਤੀ? ਸਰਬਜੀਤ ਐਡਵੋਕੇਟ ਨੇ ਕੋਈ ਕੰਪਲੇਂਟ ਕੀਤੀ? ਪਰਮਿੰਦਰ ਕੌਰ ਨੇ ਕੋਈ ਕੰਪਲੇਂਟ ਕੀਤੀ? ਇਹਨਾਂ ਨੇ ਕੋਈ ਆਪਣਾ ਮੈਡੀਕਲ ਕਰਵਾਇਆ? ਕਿਸੇ ਬੰਦੇ ਵੱਲੋਂ ਕੋਈ ਇਸ ਸੰਬੰਧੀ ਇਤਲਾਹ ਨਹੀਂ ਦਿੱਤੀ ਗਈ। ਜਦੋਂ ਇੰਸੀਡੈਂਟ ਹੋ ਜਾਂਦਾ, ਉਹਦੇ ਅਠਾਰਾਂ ਘੰਟੇ ਬਾਅਦ ਮਾਨਵ ਉੱਪਲ ਜਿਹੜਾ ਆ ਉਹ ਦਰਖਾਸਤ ਦਿੰਦਾ ਜਾ ਕੇ ਤਲਵੰਡੀ ਚੌਧਰੀਆਂ। ਦਰਖਾਸਤ ਦਿੰਦਾ ਹੈ, ਦੇਣ ਤੋਂ ਬਾਅਦ ਉਹ ਦਰਖਾਸਤ ਦੇ ਸੰਬੰਧੀ ਬਾਈਟ ਆਉਂਦੀ ਹੈ ਡੀਐਸਪੀ ਬਬਨਦੀਪ ਉਹਨਾਂ ਦੀ। ਬਬਨਦੀਪ ਹੋਣੀ ਕਹਿੰਦੇ ਅਸੀਂ ਇਨਕੁਆਇਰੀ ਕਰਾਂਗੇ। ਇਸ ਐਪੀਸੋਡ ਤੋਂ ਸਤਾਰਾਂ ਦਿਨਾਂ ਬਾਅਦ ਪਰਚਾ ਦਰਜ ਹੁੰਦਾ, ਜਦੋਂ ਡੈੱਡ ਬੋਡੀ ਮਿਲਦੀ ਹੈ, ਅਨਆਇਡੈਂਟੀਫਾਈ ਸੀ, ਡੀਕੰਪੋਜ਼ ਸੀ, ਉਹਦੀ ਡੀਐਨਏ ਸੈਂਪਲ ਲਏ ਜਾਂਦੇ, ਬਟ ਡੀਐਨਏ ਸੈਂਪਲ ਕਿਸੇ ਵੱਲੋਂ ਦਿੱਤੇ ਨਹੀਂ ਜਾਂਦੇ। ਉਹ ਜਾ ਕੇ ਡੀਐਨਏ ਸੈਂਪਲ ਦਿੱਤੇ ਗਏ ਚਾਰ ਮਹੀਨੇ ਬਾਰਾਂ ਦਿਨਾਂ ਬਾਅਦ। ਸੋ ਕਹਿਣ ਦਾ ਮਤਲਬ ਇਹ ਹੈ ਵੀ ਉਹ ਅੱਜ ਦੀ ਡੇਟ ਤੱਕ ਵੀ, ਜਿੰਨੀ ਦੇਰ ਤੱਕ ਉਹ ਡੀਐਨਏ ਰਿਪੋਰਟ ਨਹੀਂ ਆਉਂਦੀ, ਪੁਲਿਸ ਜਿਹੜੀ ਕਲੀਅਰਲੀ ਇਹ ਨਹੀਂ ਦੱਸ ਸਕਦੀ ਵੀ ਇਹ ਡੈੱਡ ਬੋਡੀ ਕਿਸ ਦੀ ਹੈ। ਮੰਨ ਲਿਆ ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੇਵ ਕ੍ਰੀਏਟ ਕਰਕੇ, ਇੱਕ ਪ੍ਰੈਸ਼ਰ ਕ੍ਰੀਏਟ ਕਰਕੇ, ਕਿਉਂਕਿ ਪੁਲਿਸ ਦਾ ਚਾਹੇ ਸੱਚਾ ਕੰਮ ਕਰ ਦੇਵੇ ਚਾਹੇ ਝੂਠਾ ਕੰਮ ਕਰਦੇ, ਪੁਲਿਸ ਨੂੰ ਕੱਢਣੀਆਂ ਤਾਂ ਲੋਕਾਂ ਨੇ ਗਾਲਾਂ ਹੀ ਹੁੰਦੀਆਂ। ਪਰ ਮੈਨੂੰ ਦੱਸੋ ਵੀ ਗਾਲਾਂ ਕੱਢਣ ਤੋਂ ਪਹਿਲਾਂ ਇੱਕ ਗੱਲ ਸੋਚ ਲਓ, ਤੁਹਾਡੇ ਚੋਂ ਕਿਹੜਾ ਬੰਦਾ ਆ ਜਿਹੜੇ ਬੰਦੇ ਨੇ ਜਾ ਕੇ ਉੱਥੇ ਇੱਕ ਨੰਬਰ ਥਾਣੇ ਇਸ ਚੀਜ਼ ਨੂੰ ਵੈਰੀਫਾਈ ਕੀਤਾ?
ਜਿੰਨੀ ਵੀ ਪ੍ਰੋਸੀਡਿੰਗ ਹੋਈ ਹੈ, ਸਾਰੀ ਦੀ ਸਾਰੀ total A to Z law ਦੇ ਮੁਤਾਬਕ ਹੋਈ ਹੈ। ਇਸ ਗੱਲ ਦੀ ਇਨਕੁਆਇਰੀ, ਜੇ ਪਰਚਾ ਪੁਲਿਸ ਨੇ ਦਰਜ ਕੀਤਾ ਤਾਂ ਇਨਕੁਆਇਰੀ ਵੀ ਜਲੰਧਰ ਪੁਲਿਸ ਦੀ ਹੈ। ਤਲਵੰਡੀ ਚੌਧਰੀਆਂ ਪਰਚਾ ਦਰਜ ਹੋਇਆ ਕਪੂਰਥਲੇ, ਤੇ ਜਿਹੜੀ ਇਹ ਵਾਲੀ ਇਨਕੁਆਇਰੀ ਹੈ, ਇਹ ਡੀਜੀਪੀ ਸਾਹਿਬ ਨੇ ਸੀਪੀ ਸਾਹਿਬ ਜਲੰਧਰ ਦੇ ਥਰੂ ਕਰਵਾਈ ਹੈ। ਉਹਦੇ ਵਿੱਚ ਇਹਨਾਂ ਦੇ ਵਿੱਚ ਕੋਈ ਵੀ ਐਲੀਗੇਸ਼ਨ ਸਾਬਤ ਨਹੀਂ ਹੋਇਆ। ਔਰ ਮੇਰੇ ਵੀਰ, ਮੈਂ ਦੇਖਿਆ ਸੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਚੜ੍ਹਦੀ ਪਈ ਸੀਗੀ ਆਹ ਨਿਊਜ਼ ਇਸ ਰਿਪੋਰਟ ਦੇ ਸੰਬੰਧੀ, ਉਹਦੇ 'ਚ ਕਹਿੰਦੇ ਜੀ ਪੁਲਿਸ ਤਾਂ ਪੁਲਿਸ ਦੀ ਹੀ ਕਰਦੇ ਆ। ਤੁਸੀਂ ਇਹ ਦੇਖੋ, ਇਹਦੇ ਵਿੱਚ ਸਾਡੇ ਵੱਲੋਂ ਸਫਾਈ ਦਾ ਕੋਈ ਬਿਆਨ ਨਹੀਂ ਦਿੱਤਾ ਗਿਆ। ਅਸੀਂ ਤਾਂ ਇਹ ਦਰਖਾਸਤਾਂ ਪਹਿਲਾਂ ਦੀਆਂ ਦਿੱਤੀਆਂ ਸੀਗੀਆਂ, ਪਰਚਾ ਦਰਜ ਹੋਣ ਤੋਂ ਵੀ ਪਹਿਲਾਂ ਦੀਆਂ। ਸੋ ਇਹਦੇ ਵਿੱਚ ਬਹੁਤ ਇੰਪੋਰਟੈਂਟ ਗੱਲ ਆ ਵੀ ਜਿਹੜੇ ਦੋ ਚਸ਼ਮਦੀਦ ਗਵਾਹ, ਜਿਨ੍ਹਾਂ ਨੇ ਸਾਰਾ ਵਕੂਆ ਚੌਦਾਂ ਤਰੀਕ ਵਾਲਾ ਵੀ ਤੇ ਸੋਲਾਂ ਵਾਲਾ ਵੀ, ਜਿਹੜੇ ਹਵਾਲਾਤ ਦੇ ਵਿੱਚ ਸੀਗੇ ਥਾਣਾ ਡਿਵੀਜ਼ਨ ਨੰਬਰ ਇੱਕ ਦੇ, ਕਰਮਿੰਦਰ ਤੇ ਧਰਮਿੰਦਰ ਉਹਨਾਂ ਦੇ ਨਾਂ ਨੇ, ਉਹ ਬੰਦਿਆਂ ਨੇ ਇਨਕੁਆਇਰੀ ਦੇ ਵਿੱਚ ਉਹ ਸਾਰਾ ਐਪੀਸੋਡ ਬਿਆਨ ਕੀਤਾ ਤੇ ਦੱਸਿਆ ਹੈ ਵੀ ਪੁਲਿਸ ਨੇ ਮਾਨਵਜੀਤ ਸਿੰਘ ਢਿੱਲੋਂ ਦੇ ਖਿਲਾਫ ਕੁਛ ਵੀ ਉਹਨੂੰ ਕੁਛ ਨਹੀਂ ਸੀ ਕਿਹਾ, ਜਦ ਕਿ ਮਾਨਵਜੀਤ ਸਿੰਘ ਢਿੱਲੋਂ ਨੇ ਜਿਹੜੀ ਆ ਇਹ ਸਾਰੀਆਂ ਚੀਜ਼ਾਂ ਕੀਤੀਆਂ ਸੀ। ਸੋ ਇਹ ਇਨਕੁਆਇਰੀ ਦੇ ਵਿੱਚ ਪ੍ਰੂਵ ਹੋ ਗਿਆ। ਸੋ ਕਹਿਣ ਦਾ ਮਤਲਬ ਪੁਲਿਸ ਕਿਤੇ ਵੀ ਕੋਈ ਗਲਤ ਨਹੀਂ ਹੈ। ਅੱਜ ਤੱਕ ਮੈਂ ਚੁੱਪ ਰਿਹਾ, ਇਹ ਸਾਰੇ ਐਵੀਡੈਂਸਸ ਮੇਰੇ ਕੋਲ ਸੀ, ਮੈਂ ਇਹ ਦਿੱਤੇ ਵੀ ਹੈ। ਮੈਨੂੰ ਪ੍ਰਸ਼ਾਸਨ ਤੋਂ ਉਮੀਦ ਹੈ ਵੀ ਇਹ ਐਵੀਡੈਂਸਾਂ ਦੇ ਬੇਸ ਦੇ ਉੱਤੇ ਅਗਲੀ ਇਨਵੈਸਟੀਗੇਸ਼ਨ ਚੱਲੇਗੀ। ਪਰ ਇੱਕ ਦਰਖਾਸਤ ਮੈਂ ਹੁਣ ਸਬ ਇੰਸਪੈਕਟਰ ਬਲਦੇਵ ਸਿੰਘ ਤੇ ਨਾ ਇਹ ਸਬ ਇੰਸਪੈਕਟਰ ਜਸਪਾਲ ਸਿੰਘ ਤੇ ਏਐਸਆਈ ਬਲਦੇਵ ਸਿੰਘ ਦੇ ਦਿੱਤੀ ਹੈ। ਉਹ ਇਹਨਾਂ ਬੰਦਿਆਂ ਦਾ ਪਾਰਟ ਆਫ ਡਿਊਟੀ ਸੀ। ਜਦੋਂ ਆਪਾਂ ਨੂੰ ਪਰਚਾ ਦਰਜ ਕਰਨਾ ਜੇ ਪਾਰਟ ਆਫ ਡਿਊਟੀ ਹੈ, ਤਾਂ ਸੱਚ ਲੱਭਣਾ ਵੀ ਪਾਰਟ ਆਫ ਡਿਊਟੀ ਹੈ, ਕਿਉਂਕਿ ਪੁਲਿਸ ਦੇ ਰੂਲਸ ਵੀ ਇਹੀ ਕਹਿੰਦੇ ਨੇ। ਤੇ ਇਹਨਾਂ ਬੰਦਿਆਂ ਨੇ ਜਿਹੜੀ ਸੱਚ ਲੱਭਣਾ ਸੀ, ਉਹ ਮੈਨੂੰ ਨਹੀਂ ਪਤਾ ਲੱਗਿਆ ਵੀ ਇਹਨਾਂ ਨੇ ਬਿਆਸ ਦਰਿਆ 'ਚ ਜਾ ਕੇ ਲੱਭਣਾ ਸੀ ਜਾਂ ਇੱਕ ਨੰਬਰ ਥਾਣੇ ਜਾ ਕੇ ਲੱਭਣਾ ਸੀ। ਇਹਨਾਂ ਨੇ ਇੱਕ ਨੰਬਰ ਥਾਣੇ ਜਾ ਕੇ ਵਿਜ਼ਿਟ ਹੀ ਨਹੀਂ ਕੀਤਾ।